ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Vegetable Festival cooking channel ਦੇ ਉੱਤੇ। ਅੱਜ ਮੈਂ ਤੁਹਾਡੇ ਨਾਲ ਕੜੀ ਪਕੌੜੇ ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ। ਆਪਾਂ ਬਹੁਤ ਹੀ ਅਲੱਗ ਤਰੀਕੇ ਨਾਲ ਪੰਜਾਬੀ ਸਟਾਈਲ ਵਿੱਚ ਕੜੀ ਪਕੌੜਾ ਬਣਾ ਕੇ ਤਿਆਰ ਕਰਾਂਗੇ। ਅਕਸਰ ਹੀ ਅਸੀਂ ਆਪਣੇ ਘਰ ਵਿੱਚ ਇਸੇ ਤਰੀਕੇ ਨਾਲ ਕੜੀ ਪਕੌੜਾ ਬਣਾਉਂਦੇ ਹਾਂ। ਬਹੁਤ ਹੀ ਮਜ਼ੇਦਾਰ ਇਹ ਕੜੀ ਪਕੌੜਾ ਬਣਦਾ ਹੈ। ਕੜੀ ਪਕੌੜਾ ਬਣਾਉਣ ਵਾਸਤੇ ਮੈਂ ਇੱਥੇ ਲੱਸੀ ਦੀ ਵਰਤੋਂ ਕਰਦੀ ਪਈ ਹਾਂ। ਆਪਾਂ ਦਹੀਂ ਜਾਂ ਇਮਲੀ ਕਿਸੇ ਨਾਲ ਵੀ ਇਹ ਕੜੀ ਬਣਾ ਸਕਦੇ ਹਾਂ। ਮੈਂ ਇੱਥੇ 1 ਲੀਟਰ ਲੱਸੀ ਲਈ ਆ, ਜਿਹਦੇ ਵਿੱਚੋਂ ਅੱਧੀ ਲੱਸੀ ਮੈਂ ਪਾ ਦਿੱਤੀ ਆ ਤੇ ਇੱਕ ਕੌਲੀ ਇੱਥੇ ਮੈਂ ਵੇਸਣ ਲੈ ਲਿਆ ਹੈ। ਸਭ ਤੋਂ ਪਹਿਲਾਂ ਆਪਾਂ ਥੋੜੀ ਜਿਹੀ ਲੱਸੀ ਦੇ ਵਿੱਚ ਵੇਸਣ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਨਾਲ ਹੀ ਇਹਦੇ ਵਿੱਚ ਮੈਂ 1 ਚਮਚ ਦੇ ਕਰੀਬ ਨਮਕ ਪਾ ਦੇਣ ਲੱਗੀ ਹਾਂ। ਥੋੜੀ ਜਿਹੀ ਇਹਦੇ ਵਿੱਚ ਆਪਾਂ ਹਲਦੀ ਪਾ ਦਾਂਗੇ, ਬਿਲਕੁਲ ਅੱਧੇ ਚਮਚ ਜਿੰਨੀ ਮੈਂ ਇਹਦੇ ਵਿੱਚ ਹਲਦੀ ਪਾਈ ਆ। 2 ਤੋਂ 3 ਹਰੀਆਂ ਮਿਰਚਾਂ ਨੂੰ ਮੈਂ ਕੱਟ ਕੇ ਲੈ ਲਿਆ ਹੈ, ਉਹ ਪਾ ਦਿੱਤੀਆਂ ਨੇ। ਹਰੀ ਮਿਰਚ ਦੀ ਜਗ੍ਹਾ ਤੇ ਤੁਸੀਂ ਲਾਲ ਮਿਰਚ ਵੀ ਪਾ ਸਕਦੇ ਜੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਇੱਥੇ ਤੁਸੀਂ ਵੇਸਣ ਨੂੰ ਇੰਨਾ ਜ਼ਿਆਦਾ ਮਿਕਸ ਕਰ ਦੇਣਾ ਕਿ ਕੋਈ ਵੀ ਵੇਸਣ ਦੀ ਗੰਢ ਨਾ ਬਣੀ ਰਵੇ। ਵੇਸਣ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਇਹਦੇ ਵਿੱਚ ਮੈਂ ਬਾਕੀ ਬਚੀ ਹੋਈ ਲੱਸੀ ਵੀ ਪਾ ਦਿੱਤੀ ਆ। 1 ਲੀਟਰ ਲੱਸੀ ਮੈਂ ਇਹਦੇ ਵਿੱਚ ਪਾਤੀ ਆ ਤੇ ਹੁਣ ਇਹਦੇ ਵਿੱਚ ਆਪਾਂ 1 ਗਲਾਸ ਪਾਣੀ ਦਾ ਵੀ ਪਾ ਦਾਂਗੇ। ਲੱਸੀ ਥੋੜੀ ਘੱਟ ਖੱਟੀ ਸੀ, ਇਸ ਕਰਕੇ ਮੈਂ ਇਹਦੇ ਵਿੱਚ ਹੋਰ ਲੱਸੀ ਪਾ ਦਾਂਗੀ। 1.5 ਲੀਟਰ ਜਿੰਨੀ ਲੱਸੀ ਦੇ ਵਿੱਚ ਇਹ ਕੜੀ ਬਣ ਕੇ ਤਿਆਰ ਹੋਵੇਗੀ। ਜੇਕਰ ਤੁਸੀਂ ਦਹੀਂ ਲਓਗੇ, ਸੰਘਣਾ ਤੇ ਖੱਟਾ ਦਹੀਂ ਲਿਓ, ਉਹਦੇ ਨਾਲ ਕੜੀ ਬਹੁਤ ਹੀ ਵਧੀਆ ਬਣਦੀ ਆ। ਕੜੀ ਜੇਕਰ ਥੋੜੀ ਬਹੁਤ ਖੱਟੀ ਹੋਵੇਗੀ ਫੇਰ ਹੀ ਸਵਾਦ ਲੱਗਦੀ ਆ। ਜਿਉਂ ਹੀ ਕੜੀ ਨੂੰ ਥੋੜਾ ਜਿਹਾ ਉਬਾਲਾ ਆਉਣਾ ਸ਼ੁਰੂ ਹੋਇਆ ਹੈ, ਮੈਂ ਇਹਦੇ ਵਿੱਚ 1 ਚਮਚ ਜਿੰਨਾ ਤੇਲ ਪਾ ਦਿੱਤਾ ਹੈ। ਹੁਣ ਆਪਾਂ ਕੜੀ ਨੂੰ ਇੱਕ ਸਾਈਡ ਤੇ ਕਰ ਦਿੰਨੇ ਆ ਤੇ ਇਹਨੂੰ ਰਿੱਝਣ ਦੇਵਾਂਗੇ। ਜਿੰਨੀ ਜ਼ਿਆਦਾ ਕੜੀ ਰਿੱਝੇਗੀ, ਉਨੀ ਜ਼ਿਆਦਾ ਸਵਾਦ ਬਣੇਗੀ। ਕੜੀ ਵਾਸਤੇ ਪਕੌੜੇ ਬਣਾਉਣ ਲਈ ਇੱਥੇ ਮੈਂ 2 ਮੀਡੀਅਮ ਸਾਈਜ਼ ਦੇ ਪਿਆਜ਼, ਜਿਨ੍ਹਾਂ ਨੂੰ ਲੰਬੀ ਸ਼ੇਪ ਵਿੱਚ ਤੇ ਬਿਲਕੁਲ ਬਰੀਕ ਬਰੀਕ ਕੱਟ ਲਿਆ ਹੋਇਆ ਹੈ। ਇੱਕ ਆਲੂ, ਉਹਨੂੰ ਵੀ ਮੈਂ ਛੋਟੇ ਛੋਟੇ ਟੁਕੜਿਆਂ ਵਿੱਚ ਕੱਟਿਆ ਹੈ। ਨਾਲ ਹੀ ਇਹਦੇ ਵਿੱਚ ਆਪਾਂ ਕੁਝ ਮਸਾਲੇ ਪਾਵਾਂਗੇ। ਥੋੜਾ ਜਿਹਾ ਅਦਰਕ ਲਸਣ ਦਾ ਪੇਸਟ ਪਾ ਦਿੱਤਾ ਹੈ। ਇੱਕ ਹਰੀ ਮਿਰਚ ਜਿਹਨੂੰ ਮੈਂ ਬਰੀਕ ਕੱਟ ਕੇ ਲਿਆ ਹੈ। ਅੱਧਾ ਚਮਚ ਦੇ ਜਿੰਨਾ ਮੈਂ ਇਹਦੇ ਵਿੱਚ ਨਮਕ ਪਾ ਦਿੱਤਾ ਹੈ। ਬਿਲਕੁਲ ਥੋੜੀ ਜਿਹੀ ਹਲਦੀ। ਹਲਦੀ ਦੇ ਨਾਲ ਪਕੌੜਿਆਂ ਦਾ ਕਲਰ ਬਹੁਤ ਸੋਹਣਾ ਆਉਂਦਾ ਹੈ, ਇਸ ਕਰਕੇ ਥੋੜੀ ਜਿਹੀ ਹਲਦੀ ਜ਼ਰੂਰ ਪਾਇਓ। ਇੱਥੇ ਮੈਂ ਸਾਬਤ ਧਨੀਆ ਸੀ ਜਿਹਨੂੰ ਥੋੜਾ ਦਰਦਰਾ ਕੁੱਟ ਕੇ ਲੈ ਲਿਆ ਹੈ, 1 ਚਮਚ ਭਰ ਕੇ ਪਾ ਦਿੱਤਾ ਹੈ। ਅੱਧਾ ਚਮਚ ਮੈਂ ਇੱਥੇ ਜੀਰਾ ਪਾਊਡਰ ਪਾ ਦਿੱਤਾ ਹੈ।
ਅੱਧਾ ਚਮਚ ਹੀ ਇਹਦੇ ਵਿੱਚ ਮੈਂ ਗਰਮ ਮਸਾਲਾ ਪਾਤਾ ਹੈ। ਬਿਲਕੁਲ ਥੋੜੀ ਜਿਹੀ ਕਾਲੀ ਮਿਰਚ ਪਾ ਦਿੱਤੀ। ਕਾਲੀ ਮਿਰਚ ਤੁਸੀਂ ਜ਼ਰੂਰ ਪਾਇਓ। ਕਾਲੀ ਮਿਰਚ ਤੇ ਸਾਬਤ ਧਨੀਆ ਕੜੀ ਦਾ ਸਵਾਦ ਦੁੱਗਣਾ ਕਰ ਦਿੰਦਾ ਹੈ, ਇਸ ਕਰਕੇ ਇਹਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਇੱਕ ਕੌਲੀ ਆਪਾਂ ਇਹਦੇ ਵਿੱਚ ਵੇਸਣ ਦੀ ਪਾ ਦਿੱਤੀ ਆ। ਸਭ ਤੋਂ ਪਹਿਲਾਂ ਆਪਾਂ ਵੇਸਣ ਨੂੰ ਤੇ ਪਿਆਜ਼ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ, ਕਿਉਂਕਿ ਜਿੰਨਾ ਵੀ ਆਲੂ ਤੇ ਪਿਆਜ਼ ਦੇ ਵਿੱਚ ਪਾਣੀ ਆ ਉਹ ਵੇਸਣ ਵਿੱਚ ਚੰਗੀ ਤਰ੍ਹਾਂ ਚੱਲ ਜਾਏਗਾ। ਫਿਰ ਆਪਾਂ ਉਸ ਹਿਸਾਬ ਨਾਲ ਇਹਦੇ ਵਿੱਚ ਬਾਕੀ ਪਾਣੀ ਪਾਵਾਂਗੇ, ਕਿਉਂਕਿ ਇਹ ਕਾਫੀ ਪਾਣੀ ਛੱਡ ਦਿੰਦੇ ਨੇ ਨਮਕ ਪਾਉਣ ਤੋਂ ਬਾਅਦ। ਹੁਣ ਮੈਂ ਇਹਦੇ ਵਿੱਚ ਥੋੜਾ ਪਾਣੀ ਪਾ ਦਾਂਗੀ। ਥੋੜਾ ਥੋੜਾ ਕਰਕੇ ਪਾਣੀ ਪਾਇਓ, ਇੱਕਦਮ ਜ਼ਿਆਦਾ ਪਾਣੀ ਨਾ ਪਾਇਓ। ਜਦੋਂ ਵੀ ਤੁਸੀਂ ਕੋਈ ਵੀ ਪਕੌੜੇ ਬਣਾਉਂਦੇ ਪਏ ਜੇ, ਇਸ ਗੱਲ ਦਾ ਖਾਸ ਧਿਆਨ ਰੱਖੋ, ਵੇਸਣ ਦੀ ਵਰਤੋਂ ਘੱਟ ਕਰਿਆ ਕਰੋ ਤੇ ਜੋ ਇਹਦੇ ਵਿੱਚ ਪਿਆਜ਼, ਆਲੂ ਜਾਂ ਪਾਲਕ ਹੁੰਦੀ ਆ ਉਹਦੀ ਵਰਤੋਂ ਜ਼ਿਆਦਾ ਕਰਿਆ ਕਰੋ। ਇਹਦੇ ਨਾਲ ਪਕੌੜੇ ਬਿਲਕੁਲ ਕੱਚੇ ਨਹੀਂ ਰਹਿੰਦੇ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦੇ ਨੇ। ਬਿਲਕੁਲ 2-3 ਚਮਚ ਜਿੰਨਾ ਪਾਣੀ ਇਹਦੇ ਵਿੱਚ ਮੈਂ ਹੋਰ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੀ। ਲਓ ਜੀ, ਪਕੌੜਿਆਂ ਵਾਸਤੇ ਆਪਣਾ ਇਹ ਜੋ ਘੋਲ ਬਣ ਕੇ ਤਿਆਰ ਹੈ। ਹੁਣ ਇਹਦੇ ਆਪਾਂ ਪਕੌੜੇ ਬਣਾਵਾਂਗੇ। ਜਦੋਂ ਮੈਂ ਮਿਕਸ ਬਣਾਉਂਦੀ ਪਈ ਸੀ, ਨਾਲ ਦੀ ਨਾਲ ਹੀ ਮੈਂ ਗੈਸ ਉੱਪਰ ਤੇਲ ਵੀ ਚੜਾ ਦਿੱਤਾ ਸੀ। ਬਿਲਕੁਲ ਇਸ ਤਰ੍ਹਾਂ ਦਾ ਥਿੱਕ ਜਿਹਾ ਪਕੌੜਿਆਂ ਦਾ ਜੋ ਮਿਕਸ ਹੋਣਾ ਚਾਹੀਦਾ ਹੈ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਗੈਸ ਦੀ ਫਲੇਮ ਆਪਾਂ ਮੀਡੀਅਮ ਤੋਂ ਹਾਈ ਦੇ ਵਿੱਚ ਕਰ ਦਿੱਤੀ ਆ। ਹੁਣ ਇਹਦੇ ਵਿੱਚ ਪਕੌੜੇ ਪਾ ਦਾਂਗੇ। ਥੋੜੇ ਵੱਡੇ ਵੱਡੇ ਸਾਈਜ਼ ਦੇ ਮੈਂ ਪਕੌੜੇ ਬਣਾਉਂਦੀ ਪਈ ਆ, ਕਿਉਂਕਿ ਵੇਸਣ ਆਪਾਂ ਘੱਟ ਵਰਤਿਆ ਸੀ, ਪਿਆਜ਼ ਤੇ ਆਲੂ ਇਹਦੇ ਵਿੱਚ ਕਾਫੀ ਨੇ, ਪਕੌੜੇ ਬਹੁਤ ਕ੍ਰਿਸਪੀ ਬਣਨਗੇ। ਜਦੋਂ ਵੀ ਕੜੀ ਵਾਸਤੇ ਪਕੌੜੇ ਬਣਾਉਣੇ ਹੋਣ, ਇਹਨਾਂ ਨੂੰ ਆਪਾਂ ਇੱਕਦਮ ਸੁਨਹਿਰੀ ਹੋਣ ਤੱਕ ਫਰਾਈ ਕਰਨਾ ਹੈ। ਜੇਕਰ ਥੋੜੇ ਬਹੁਤ ਵੀ ਕੱਚੇ ਰਹਿ ਗਏ, ਜਦੋਂ ਕੜੀ 'ਚ ਪਾਵਾਂਗੇ ਤੇ ਕੜੀ ਦਾ ਜੋ ਟੇਸਟ ਹੈ ਉਹ ਬਹੁਤ ਕੱਚਾ ਆਉਂਦਾ ਹੈ। ਇਸੇ ਤਰ੍ਹਾਂ ਹੀ ਮੈਂ ਜੋ ਬਾਕੀ ਮੇਰੇ ਕੋਲ ਵੇਸਣ ਪਿਆ ਹੈ, ਮੈਂ ਉਹਦੇ ਵੀ ਪਕੌੜੇ ਬਣਾ ਕੇ ਤਿਆਰ ਕਰ ਲਾਂਗੀ। ਜਦੋਂ ਪਕੌੜਿਆਂ ਨੂੰ ਦੂਸਰੀ ਵਾਰ ਪਾਉਣਾ ਹੋਵੇ, ਤੇਲ ਨੂੰ ਥੋੜਾ ਜਿਹਾ ਗਰਮ ਕਰਕੇ ਫੇਰ ਹੀ ਉਹਦੇ ਵਿੱਚ ਪਕੌੜੇ ਪਾਉਣੇ ਚਾਹੀਦੇ ਆ। ਤੁਸੀਂ ਇਸ ਤਰੀਕੇ ਨਾਲ ਪਕੌੜਿਆਂ ਵਾਲੀ ਕੜੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਮਜ਼ੇਦਾਰ ਕੜੀ ਬਣਦੀ ਆ। ਤੁਸੀਂ ਬਾਰ-ਬਾਰ ਇਸੇ ਤਰੀਕੇ ਨਾਲ ਹੀ ਕੜੀ ਬਣਾਓਗੇ। ਜਿਹੜੇ ਲੋਕ ਕੜੀ ਪਸੰਦ ਨਹੀਂ ਕਰਦੇ, ਉਹਨਾਂ ਨੂੰ ਵੀ ਇਹ ਕੜੀ ਬਹੁਤ ਪਸੰਦ ਆਵੇਗੀ। ਮੈਂ ਜਿੰਨੇ ਵੀ ਮੇਰੇ ਕੋਲ ਵੇਸਣ ਸੀ, ਸਾਰੇ ਦੇ ਹੀ ਪਕੌੜੇ ਬਣਾ ਕੇ ਤਿਆਰ ਕਰ ਲਏ ਨੇ ਤੇ ਥੋੜੇ ਜਿਹੇ ਵੇਸਣ ਦੇ ਬਹੁਤ ਸਾਰੇ ਪਕੌੜੇ ਬਣ ਗਏ ਨੇ।
ਉਸੇ ਤੇਲ ਦੇ ਵਿੱਚੋਂ ਮੈਂ ਥੋੜਾ ਜਿਹਾ ਤੇਲ ਘੱਟ ਕਰਕੇ ਲੈ ਲਿਆ ਹੈ। ਹੁਣ ਇਸ ਤੇਲ ਦੇ ਵਿੱਚ ਮੈਂ 1 ਚਮਚ ਭਰ ਕੇ ਸਾਬਤ ਜੀਰਾ ਪਾ ਦਿੱਤਾ ਹੈ। ਗੈਸ ਦੀ ਫਲੇਮ ਆਪਾਂ ਮੀਡੀਅਮ ਤੇ ਰੱਖੀ ਆ। ਨਾਲ ਹੀ 1 ਚਮਚ ਜਿਸ ਤਰ੍ਹਾਂ ਆਪਾਂ ਪਕੌੜਿਆਂ ਵਿੱਚ ਧਨੀਆ ਪਾਇਆ ਸੀ, ਉਸੇ ਤਰ੍ਹਾਂ ਥੋੜਾ ਕੁੱਟਿਆ ਹੋਇਆ ਧਨੀਆ ਪਾ ਦਿੱਤਾ ਹੈ। ਬਿਲਕੁਲ ਥੋੜੀ ਜਿਹੀ ਇਹਦੇ ਵਿੱਚ ਮੈਂ ਹਿੰਗ ਪਾ ਦਿੱਤੀ ਹੈ। ਜਿਉਂ ਹੀ ਇਹ ਤਿੰਨੇ ਚੀਜ਼ਾਂ ਤੜਕ ਜਾਣਗੀਆਂ, ਫਿਰ ਆਪਾਂ ਇਹਦੇ ਵਿੱਚ ਬਿਲਕੁਲ ਬਰੀਕ ਕੁੱਟਿਆ ਹੋਇਆ ਲਸਣ ਤੇ ਅਦਰਕ ਪਾ ਦਾਂਗੇ। ਅਦਰਕ ਤੇ ਲਸਣ ਨੂੰ ਆਪਾਂ ਥੋੜੀ ਦੇਰ ਇਸੇ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਨਾ ਹੈ। ਜਿਉਂ ਹੀ ਉਹ ਫਰਾਈ ਹੋ ਜਾਏਗਾ, ਫਿਰ ਆਪਾਂ ਇਹਦੇ ਵਿੱਚ ਬਾਕੀ ਦੇ ਜੋ ਕੱਟੇ ਹੋਏ ਪਿਆਜ਼, ਇਹ ਟੋਟਲ 3 ਪਿਆਜ਼ ਸੀਗੇ ਮੀਡੀਅਮ ਸਾਈਜ਼ ਦੇ, ਇਹ ਪਿਆਜ਼ ਵੀ ਆਪਾਂ ਪਾ ਦਾਂਗੇ। ਗੈਸ ਦੀ ਫਲੇਮ ਤੁਸੀਂ ਇੱਥੇ ਮੀਡੀਅਮ ਤੇ ਰੱਖਣੀ ਆ ਤੇ ਫੇਰ ਹੀ ਇਹ ਤੜਕਾ ਬਣਾਉਣਾ ਹੈ ਤਾਂ ਜੋ ਪਿਆਜ਼ ਚੰਗੀ ਤਰ੍ਹਾਂ ਸੌਫਟ ਹੋ ਜਾਣ। ਮੈਂ ਹੁਣ ਇੱਥੇ 2 ਮਿਰਚਾਂ ਹਰੀਆਂ ਬਿਲਕੁਲ ਬਰੀਕ ਕੱਟ ਕੇ ਲਈਆਂ ਨੇ, ਉਹ ਪਾ ਦਿੱਤੀਆਂ ਨੇ। ਮੈਂ ਕੜੀ ਦੇ ਵਿੱਚ ਜ਼ਿਆਦੀਆਂ ਹਰੀਆਂ ਮਿਰਚਾਂ ਦੀ ਵਰਤੋਂ ਕੀਤੀ ਆ, ਤੁਸੀਂ ਹਰੀਆਂ ਮਿਰਚਾਂ ਦੀ ਜਗ੍ਹਾ ਤੇ ਲਾਲ ਮਿਰਚ ਦੀ ਵਰਤੋਂ ਆਪਣੇ ਸਵਾਦ ਅਨੁਸਾਰ ਕਰ ਸਕਦੇ ਜੇ। ਕਾਫੀ ਹੱਦ ਤੱਕ ਪਿਆਜ਼ ਜਿਹੜੇ ਨੇ ਸੌਫਟ ਹੋ ਗਏ ਨੇ। ਮੈਂ ਬਿਲਕੁਲ ਇੱਕ ਚੁਟਕੀ ਜਿੰਨੀ ਇਹਦੇ ਵਿੱਚ ਕਾਲੀ ਮਿਰਚ ਪਾ ਦਿੱਤੀ ਆ। ਅੱਧਾ ਚਮਚ ਨਮਕ ਪਾ ਦਿੱਤਾ ਹੈ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾਉਣਾ ਹੈ, ਕਿਉਂਕਿ ਆਪਾਂ ਕੜੀ ਵਿੱਚ ਸਟਾਰਟਿੰਗ 'ਚ ਵੀ ਨਮਕ ਪਾਇਆ ਸੀ। ਥੋੜੀ ਜਿਹੀ ਇਹਦੇ ਵਿੱਚ ਮੈਂ ਹਲਦੀ ਪਾ ਦਿੱਤੀ ਆ। ਅੱਧਾ ਚਮਚ ਜਿੰਨਾ ਇਹਦੇ ਵਿੱਚ ਆਪਾਂ ਗਰਮ ਮਸਾਲਾ ਪਾ ਦਿੱਤਾ ਹੈ। ਜੇਕਰ ਤੁਸੀਂ ਚਾਹੋ ਥੋੜਾ ਜਿਹਾ ਕੁੱਟਿਆ ਹੋਇਆ ਅਨਾਰਦਾਨਾ ਵੀ ਇਹਦੇ ਵਿੱਚ ਪਾ ਸਕਦੇ ਜੇ। ਚੰਗੀ ਤਰ੍ਹਾਂ ਮਿਲਾ ਦਾਂਗੇ। ਇੱਕ ਸਾਈਡ ਤੇ ਆਪਣੀ ਕੜੀ ਵੀ ਪੂਰੀ ਰਿੱਝਦੀ ਪਈ ਆ। ਕੜੀ ਦਾ ਇੱਕ ਤੜਕਾ ਬਿਲਕੁਲ ਬਣ ਕੇ ਤਿਆਰ ਹੈ। ਦੂਸਰਾ ਤੜਕਾ ਜੋ ਉਹ ਆਪਾਂ ਲਾਸਟ ਤੇ ਬਣਾਵਾਂਗੇ। ਹੁਣ ਇਸ ਤੜਕੇ ਨੂੰ ਆਪਾਂ ਕੜੀ ਵਿੱਚ ਪਾਵਾਂਗੇ। ਕੜੀ ਨੂੰ ਰਿੱਝਦਿਆਂ ਹੋਇਆਂ ਅੱਧੇ ਘੰਟੇ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ ਹੈ, ਇੱਕਦਮ ਕੜੀ ਬਣ ਚੁੱਕੀ ਆ। ਹੁਣ ਇਹਦੇ ਵਿੱਚ ਜੋ ਆਪਾਂ ਹੁਣੇ ਤੜਕਾ ਬਣਾਇਆ ਸੀ ਉਹ ਪਾ ਦੇਣਾ ਹੈ। ਤੜਕਾ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਗੈਸ ਦੀ ਫਲੇਮ ਮੈਂ ਇੱਥੇ ਬਿਲਕੁਲ ਲੋ ਤੇ ਕੀਤੀ ਹੋਈ ਆ। ਤੜਕਾ ਪਾਉਣ ਤੋਂ ਬਾਅਦ ਆਪਾਂ ਕੜੀ ਨੂੰ ਸਿਰਫ 4-5 ਮਿੰਟ ਤੱਕ ਹੀ ਪਕਾਉਣਾ ਹੈ। ਚਾਹੇ ਤੁਸੀਂ ਇਹਨੂੰ ਮੀਡੀਅਮ ਫਲੇਮ ਤੇ ਪਕਾ ਲਓ, ਜੇਕਰ ਹਾਈ ਫਲੇਮ ਤੇ ਪਕਾਓਗੇ ਫਿਰ ਤੁਸੀਂ ਇਹਨੂੰ 2 ਮਿੰਟ ਤੱਕ ਹੀ ਪਕਾਇਓ।
ਜਿਉਂ ਹੀ ਕੜੀ ਫਿਰ ਤੋਂ ਰਿੱਝਣ ਲੱਗ ਜੇਗੀ, ਇਹਦੇ ਵਿੱਚ ਜੋ ਪਕੌੜੇ ਬਣਾ ਕੇ ਰੱਖੇ ਸੀ ਉਹ ਪਾ ਦੇਣੇ ਆ। ਪਕੌੜੇ ਪਾਉਣ ਤੋਂ ਬਾਅਦ ਆਪਾਂ ਕੜੀ ਨੂੰ 2-3 ਮਿੰਟ ਵਾਸਤੇ ਇਸੇ ਤਰ੍ਹਾਂ ਪੱਕਣ ਦੇਣਾ ਹੈ। ਪਰ ਤੁਸੀਂ ਖਿਆਲ ਰੱਖਿਓ, ਕੜੀ ਨੂੰ ਜ਼ਿਆਦਾ ਸੰਘਣਾ ਨਾ ਬਣਾਇਓ, ਕਿਉਂਕਿ ਪਕੌੜੇ ਪਾਉਣ ਤੋਂ ਬਾਅਦ ਇਹ ਕਾਫੀ ਹੱਦ ਤੱਕ ਸੰਘਣੀ ਹੋ ਜਾਂਦੀ ਆ। ਥੋੜੀ ਜਿਹੀ ਕਸੂਰੀ ਮੇਥੀ ਤੇ ਥੋੜਾ ਜਿਹਾ ਬਰੀਕ ਕੱਟਿਆ ਹੋਇਆ ਹਰਾ ਧਨੀਆ ਮੈਂ ਪਾ ਦਿੱਤਾ ਹੈ ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਹੁਣ ਆਪਾਂ ਬਿਲਕੁਲ ਲਾਸਟ ਤੇ ਇੱਕ ਛੋਟਾ ਜਿਹਾ ਤੜਕਾ ਹੋਰ ਲਗਾਵਾਂਗੇ ਕੜੀ ਨੂੰ। ਉਹਦੇ ਵਾਸਤੇ ਮੈਂ ਇੱਥੇ ਥੋੜਾ ਜਿਹਾ ਤੇਲ ਲਿਆ ਹੈ ਤੇ ਉਹਦੇ ਵਿੱਚ 1 ਚਮਚ ਜੀਰਾ, 2 ਲਾਲ ਮਿਰਚਾਂ ਸਾਬਤ ਪਾ ਦਿੱਤੀਆਂ ਨੇ। ਇਹ ਬਿਲਕੁਲ ਆਪਸ਼ਨਲ ਹੈ, ਤੁਸੀਂ ਚਾਹੋ ਤਾਂ ਲਗਾ ਸਕਦੇ ਜੇ, ਨਹੀਂ ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਜੇ। 1 ਚਮਚ ਇੱਥੇ ਮੈਂ ਕਸ਼ਮੀਰੀ ਲਾਲ ਮਿਰਚ ਪਾ ਦਿੱਤੀ ਆ। ਇਹ ਬਿਲਕੁਲ ਵੀ ਤਿੱਖੀ ਨਹੀਂ ਹੁੰਦੀ, ਸਿਰਫ ਥੋੜਾ ਜਿਹਾ ਕਲਰ ਦੇਣ ਵਾਸਤੇ ਹੁੰਦੀ ਆ। ਗੈਸ ਦੀ ਫਲੇਮ ਘੱਟ ਰੱਖ ਕੇ ਫੇਰ ਹੀ ਇਹ ਤੜਕਾ ਬਣਾਇਓ। ਇੱਧਰ ਕੜੀ ਵੀ ਬਿਲਕੁਲ ਰੈਡੀ ਆ, ਇਹਦੇ ਵਿੱਚ ਆਪਾਂ ਇਹ ਤੜਕਾ ਪਾ ਦਾਂਗੇ। ਇਸ ਤੜਕੇ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਤੁਸੀਂ ਇਸ ਤਰੀਕੇ ਨਾਲ ਇੱਕ ਵਾਰ ਕੜੀ ਬਣਾ ਕੇ ਜ਼ਰੂਰ ਦੇਖਿਓ, ਬਹੁਤ ਮਜ਼ੇਦਾਰ ਟੇਸਟੀ ਕੜੀ ਬਣਦੀ ਆ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਜੇਕਰ ਚੈਨਲ ਤੇ ਪਹਿਲੀ ਵਾਰ ਸੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ।